PTC News ਦੇਖ ਰਹੇ ਦੇਸ਼ ਵਿਦੇਸ਼ ਦੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਸੂਬੇ ਦੇ ਵਿੱਚ ਧਰਨੇ ਪ੍ਰਦਰਸ਼ਨਾਂ ਦੀ ਰਾਜਨੀਤੀ ਖਤਮ ਹੋਣ ਦਾ ਨਾਮ ਨਹੀਂ ਲੈ ਰਹੀ। ਕੁਝ ਹੋਰ ਧਰਨੇ ਪ੍ਰਦਰਸ਼ਨ ਦੀਆਂ ਤਸਵੀਰਾਂ ਸਾਹਮਣੇ ਆਈਆਂ ਨੇ, ਜਿਸ ਦੇ ਵਿੱਚ ਇੱਕ ਪਾਸੇ ਪੁਲਿਸ ਹੈ ਤੇ ਦੂਸਰੇ ਪਾਸੇ ਅਧਿਆਪਕ ਨੇ, ਆਮੋ ਸਾਹਮਣੇ ਹੋ ਗਏ। ਪਹਿਲਾਂ ਤਾਂ ਇਹ ਇੱਕ ਮਾਰਚ ਕਰਦੇ ਹੋਏ ਜਾ ਰਹੇ ਸੀ ਤੇ ਰਸਤਾ ਸੀ ਇਹਨਾਂ ਦਾ, ਨਿਸ਼ਾਨਾ ਸੀ, ਟੀਚਾ ਸੀਗਾ ਜੋ ਇਹਨਾਂ ਦਾ ਅਧਿਆਪਕਾਂ ਦਾ, ਉਹ ਸੀ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼। ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਵੱਲ ਵੱਧ ਰਹੇ ਸੀ, ਕਿਉਂਕਿ ਪਿਛਲੇ ਲੰਬੇ ਸਮੇਂ ਤੋਂ ਮੰਗ ਕੀਤੀ ਜਾ ਰਹੀ ਹੈ ਕਿ ਇਹਨਾਂ ਨੂੰ ਕਿਸੇ ਨਾ ਕਿਸੇ ਥਾਂ ਦੇ ਉੱਤੇ ਫਿੱਟ ਕੀਤਾ ਜਾਵੇ, ਨਿਯੁਕਤੀ ਪੱਤਰ ਦਿੱਤੇ ਜਾਣ ਔਰ ਨੌਕਰੀਆਂ ਦੇ ਉੱਤੇ ਬਿਠਾਇਆ ਜਾਵੇ, ਤਾਂ ਕਿ ਜੋ ਇਹਨਾਂ ਨੇ ਪੜ੍ਹਾਈ ਕੀਤੀ ਹੈ ਤਾਂ ਉਸ ਦੇ ਹਿਸਾਬ ਦੇ ਨਾਲ ਇਹ ਕਮਾਈ ਵੀ ਕਰਨ ਲੱਗ ਜਾਣ। ਲੇਕਿਨ ਕਾਫੀ ਸਮੇਂ ਤੋਂ, ਪਿਛਲੇ ਲੰਬੇ ਸਮੇਂ ਤੋਂ ਜਦੋਂ ਇਹਨਾਂ ਦੀਆਂ ਮੰਗਾਂ ਨਹੀਂ ਮੰਨੀਆਂ ਗਈਆਂ ਤਾਂ ਅੱਜ ਇਹਨਾਂ ਨੇ ਮਾਰਚ ਕੱਢਿਆ ਤੇ ਮਾਰਚ ਦੇ ਵਿੱਚ ਕਿਸ ਤਰੀਕੇ ਦੀਆਂ ਤਸਵੀਰਾਂ ਸਾਹਮਣੇ ਆਈਆਂ ਉਹ ਤੁਹਾਨੂੰ ਦਿਖਾ ਰਹੇ ਹਾਂ, ਕਿਸ ਤਰੀਕੇ ਦੇ ਨਾਲ ਪੁਲਿਸ ਨੇ ਇਹਨਾਂ ਨੂੰ ਰਸਤੇ ਦੇ ਵਿੱਚ ਹੀ ਰੋਕ ਲਿਆ ਤੇ ਵੱਧਦੇ ਜਾ ਰਹੇ ਸੀ ਭਗਵੰਤ ਮਾਨ ਦੀ ਸਰਕਾਰੀ ਰਿਹਾਇਸ਼ ਦੇ ਵੱਲ ਤੇ ਕਿਸ ਤਰੀਕੇ ਦੇ ਨਾਲ ਰੋਕਿਆ ਰਸਤੇ ਦੇ ਵਿੱਚ ਔਰ ਝੜਪ ਹੋ ਜਾਂਦੀ ਹੈ ਪੁਲਿਸ ਦੀ ਅਧਿਆਪਕਾਂ ਦੇ ਨਾਲ, ਗੁੱਥਮ ਗੁੱਥੀ ਹੋ ਜਾਂਦੇ ਨੇ। ਹਾਲਾਂਕਿ ਜੋ ਤਸਵੀਰਾਂ ਸਾਹਮਣੇ ਨੇ ਉਹ ਤੁਹਾਨੂੰ ਕਈ ਐਸੀਆਂ ਤਸਵੀਰਾਂ ਵੀ ਨੇ ਜੋ ਵਿਚਲਿਤ ਕਰ ਸਕਦੀਆਂ ਨੇ, ਉਹ ਤਸਵੀਰਾਂ ਨਹੀਂ ਦਿਖਾ ਰਹੇ ਕਿਉਂਕਿ ਥਾਂ ਥਾਂ ਦੇ ਉੱਤੇ ਉਹਨਾਂ ਦੇ ਕਈ ਜਗ੍ਹਾ ਦੇ ਉੱਤੇ ਪੱਗਾਂ ਰੋਲੀਆਂ ਗਈਆਂ ਨੇ, ਚੁੰਨੀਆਂ ਰੁਲਦੀਆਂ ਨੇ ਤੇ ਨਾਲ ਬੂਟ ਜਰਾਬਾਂ ਉਹਨਾਂ ਦੇ ਲਾਹੇ ਪਏ ਨੇ ਤੇ ਉਹ ਤਸਵੀਰਾਂ ਵੀ ਨੇ। ਹਾਲਾਂਕਿ ਉਹ ਅਸੀਂ ਤੁਹਾਨੂੰ ਉਸ ਤਰੀਕੇ ਦੀਆਂ ਨਹੀਂ ਦਿਖਾ ਰਹੇ, ਪਰ ਜੋ ਗੁੱਥਮ ਗੁੱਥੀ ਮੌਕੇ ਦੇ ਉੱਤੇ ਹਾਲਾਤ ਬਣੇ ਨੇ ਉਹਦੀਆਂ ਅਸੀਂ ਤੁਹਾਨੂੰ ਮੂੰਹ ਬੋਲਦੀਆਂ ਹੋਈਆਂ ਤਸਵੀਰਾਂ ਦਿਖਾ ਰਹੇ ਹਾਂ। ਸੰਗਰੂਰ ਤੋਂ ਇਹ ਤਸਵੀਰਾਂ ਨੇ ਕਿਸ ਤਰੀਕੇ ਦੇ ਨਾਲ ਜਦੋਂ ਇਹ ਮੁੱਖ ਮੰਤਰੀ ਭਗਵੰਤ ਮਾਨ ਦੀ ਰਿਹਾਇਸ਼ ਦੇ ਵੱਲ ਵੱਧ ਰਹੇ ਸੀ ਤਾਂ ਪੁਲਿਸ ਨੇ ਇਹਨਾਂ ਨੂੰ ਰੋਕਿਆ ਔਰ ਕਿਹਾ ਕਿ ਇਸ ਤੋਂ ਜ਼ਿਆਦਾ ਅੱਗੇ ਨਾ ਵਧੋ, ਕਿਉਂਕਿ ਕੁਝ ਪ੍ਰੋਟੋਕੋਲ ਹੁੰਦਾ, ਇੰਨੇ ਲੋਕਾਂ ਨੂੰ ਅੱਗੇ ਮੁੱਖ ਮੰਤਰੀ ਦੀ ਰਿਹਾਇਸ਼ ਤੱਕ ਨਹੀਂ ਜਾਣ ਦਿੱਤਾ ਜਾਵੇਗਾ, ਉਹ ਵੀ ਉਸ ਵੇਲੇ ਜੇ ਜਿੱਥੇ ਮਨਸੂਬੇ ਪ੍ਰੋਟੈਸਟ ਦੇ ਹੋਣ। ਤਾਂ ਇਹ ਜੋ ਅਧਿਆਪਕ ਸੀਗੇ ਲਗਾਤਾਰ ਮੰਗ ਕਰ ਰਹੇ ਨੇ ਕਿ ਇਹਨਾਂ ਨੂੰ ਨਿਯੁਕਤੀ ਦਿੱਤੀ ਜਾਵੇ। ਹਾਲਾਂਕਿ ਇਹ ਕਈ 1000 ਦੇ ਕਰੀਬ ਅਧਿਆਪਕ ਸੀ, ਕੁਝ ਨੂੰ ਜਿਨ੍ਹਾਂ ਨੂੰ ਨਿਯੁਕਤੀ ਪੱਤਰ ਪਿਛਲੀ ਸਰਕਾਰ ਸਮੇਂ ਮਿਲ ਚੁੱਕੇ ਸੀ ਤੇ ਭਗਵੰਤ ਮਾਨ ਦੀ ਸਰਕਾਰ ਦੇ ਵਿੱਚ ਕੁਝ ਕੁ ਨੂੰ ਤਾਂ ਜੁਆਇਨ ਕਰਾ ਦਿੱਤਾ ਗਿਆ ਸੀ, ਪਰ ਜੋ ਬਾਕੀ ਰਹਿੰਦੇ ਨੇ ਉਹਨਾਂ ਦੇ ਮੁਤਾਬਕ ਕਿ ਸਾਨੂੰ ਤਾਂ ਸਿਰਫ ਭਰੋਸਾ ਹੀ ਮਿਲਿਆ, ਭਰੋਸਾ ਮਿਲਿਆ ਕਿ ਛੇਤੀ ਤੋਂ ਛੇਤੀ ਜੁਆਇਨਿੰਗ ਹੋਵੇਗੀ, ਲੇਕਿਨ ਜੁਆਇਨਿੰਗ ਦੀ ਥਾਂ ਤੇ ਅੱਜ ਕਿਸ ਤਰੀਕੇ ਦੇ ਨਾਲ ਡੰਡੇ ਵਰ ਰਹੇ ਨੇ ਉਹਨਾਂ ਦੇ ਉੱਤੇ, ਉਹ ਅਸੀਂ ਤੁਹਾਨੂੰ ਤਸਵੀਰਾਂ ਦਿਖਾ ਰਹੇ ਹਾਂ। ਸਾਹਮਣੇ ਜ਼ਰਾ ਗੌਰ ਦੇ ਨਾਲ ਦੇਖ ਲਓ ਕਿਸ ਤਰੀਕੇ ਦੇ ਨਾਲ ਜੋ ਅਧਿਆਪਕ ਨੇ, ਜਿਹਦੇ ਵਿੱਚ ਮਹਿਲਾਵਾਂ ਵੀ ਨੇ ਔਰ ਨੌਜਵਾਨ ਵੀ ਨੇ, ਕਿਵੇਂ ਉਹਨਾਂ ਨੂੰ ਸੜਕ ਦੇ ਉੱਤੇ ਰੋਲਿਆ ਜਾ ਰਿਹਾ ਹੈ। ਇਹਨਾਂ ਦੀਆਂ ਡਿਗਰੀਆਂ ਜੋ ਪੜ੍ਹਾਈਆਂ ਕੀਤੀਆਂ ਨੇ ਕੀ ਕੰਮ ਆ ਰਹੀਆਂ ਨੇ ਉਹ ਦੇਖ ਲਓ, ਕਿਸ ਤਰੀਕੇ ਦੇ ਨਾਲ ਲੰਮੇ ਪਏ ਨੇ ਸੜਕ ਦੇ ਉੱਤੇ ਔਰ ਪੁਲਿਸ ਦੇ ਨਾਲ ਟਕਰਾਅ ਹੋ ਗਿਆ। ਕਿਵੇਂ ਪੁਲਿਸ ਵੀ ਖਿੱਚਧੂਹ ਕਰ ਰਹੀ ਹੈ ਤਾਂ ਕਿ ਇਹਨਾਂ ਨੂੰ ਅੱਗੇ ਵਧਣ ਤੋਂ ਰੋਕਿਆ ਜਾ ਸਕੇ। ਪਰ ਇਹ ਜੋ ਨੌਜਵਾਨ ਸੀ, ਜਿਹਦੇ ਵਿੱਚ ਲੜਕੀਆਂ ਵੀ ਸੀ ਔਰ ਪੁਰਸ਼ ਵੀ ਸੀ, ਇਹਨਾਂ ਦੀ ਇੱਕੋ ਇੱਕ ਮੰਗ ਸੀ ਕਿ ਹੁਣ ਅਸੀਂ ਰੁਕਣ ਵਾਲੇ ਨਹੀਂ ਹਾਂ, ਮੁੱਖ ਮੰਤਰੀ ਦੇ ਘਰ ਤੱਕ ਜਾਵਾਂਗੇ ਤੇ ਉਹਨਾਂ ਦੇ ਨਾਲ ਗੱਲਬਾਤ ਕਰਨ ਤੋਂ ਬਾਅਦ ਹੀ ਕੋਈ ਫੈਸਲਾ ਲਿਆ ਜਾਵੇਗਾ, ਫੇਰ ਹੀ ਵਾਪਸ ਮੁੜਿਆ ਜਾਵੇਗਾ। ਪਰ ਰਸਤੇ ਦੇ ਵਿੱਚ ਹੀ ਪੁਲਿਸ ਉਹਨਾਂ ਨੂੰ ਰੋਕ ਲੈਂਦੀ ਹੈ। ਰੋਕ ਕੇ ਦੇਖੋ ਕਿਵੇਂ ਇੱਕ ਦੂਸਰੇ ਤੋਂ ਦੂਰ ਕੀਤਾ ਜਾ ਰਿਹਾ ਹੈ। ਜੋ ਇਹ ਇਕੱਠੇ ਹੋ ਕੇ ਜਾ ਰਹੇ ਸੀ, ਹੱਥਾਂ ਦੇ ਵਿੱਚ ਝੰਡੇ ਵੀ ਲਏ ਹੋਏ ਨੇ ਆਪਣੀਆਂ ਪਾਰਟੀਆਂ ਦੇ ਵੱਖੋ ਵੱਖਰੇ, ਜਿਹੜੀ ਇਹਨਾਂ ਨੂੰ ਪਾਰਟੀਆਂ ਸਮਰਥਨ ਕਰਦੀਆਂ ਸੀਗੀਆਂ ਜਥੇਬੰਦੀਆਂ, ਉਹ ਵੀ ਇਹਨਾਂ ਦੇ ਨਾਲ ਸੀ, ਪਰ ਪੁਲਿਸ ਨੇ ਅੱਗੇ ਵਧਣ ਤੋਂ ਰੋਕਿਆ। ਸਾਰਿਆਂ ਨੂੰ ਇੱਕ ਦੂਸਰੇ ਤੋਂ ਵੱਖ ਕੀਤਾ ਜਾ ਰਿਹਾ ਔਰ ਵਾਪਸ ਮੁੜਨ ਦੇ ਲਈ ਮਜਬੂਰ ਕੀਤਾ ਜਾ ਰਿਹਾ। ਪੁਲਿਸ ਦੇਖੋ ਕਿਵੇਂ ਇੱਕ ਹਿਊਮਨ ਵਾਲ ਬਣਾ ਕੇ ਖੜੀ ਹੈ, ਇੱਕ ਮਨੁੱਖੀ ਦੀਵਾਰ ਬਣਾਈ ਹੋਈ ਹੈ। ਪੰਜਾਬ ਪੁਲਿਸ ਦੇ ਜਵਾਨ ਖੜੇ ਨੇ, ਪਿੱਛੇ ਬੈਰੀਕੇਡਿੰਗ ਵੀ ਕੀਤੀ ਹੋਈ ਹੈ, ਪੁਲਿਸ ਵੀ ਹੈ ਤੇ ਔਰ ਰੈਪਿਡ ਐਕਸ਼ਨ ਫੋਰਸ ਦੀਆਂ ਜੋ ਟੀਮਾਂ ਨੇ ਜਾਂ ਫਿਰ ਹੋਰ ਜੋ ਟੀਮਾਂ ਹੁੰਦੀਆਂ ਨੇ ਸੁਰੱਖਿਆ ਦੇ ਵਿੱਚ ਤੈਨਾਤ, ਉਹ ਖੜੀਆਂ ਨੇ। ਕਈ ਲੋਕ ਜ਼ਖਮੀ ਹੋਏ ਨੇ ਜਾਂ ਫਿਰ ਕਈ ਘਬਰਾਹਟ ਦੇ ਚੱਕਰ ਦੇ ਵਿੱਚ ਹੀ ਗਸ਼ ਖਾ ਕੇ ਡਿੱਗ ਪਏ ਨੇ, ਜੇ ਸਾਥੀ ਨੇ ਉਠਾਉਣ ਦੀ ਕੋਸ਼ਿਸ਼ ਕਰ ਰਹੇ ਨੇ। ਇਹ ਉਹਨਾਂ ਦੇ ਵਿੱਚੋਂ ਹੀ ਇੱਕ ਤਸਵੀਰ ਤੁਹਾਨੂੰ ਦਿਖਾ ਰਿਹਾ, ਪਾਣੀ ਵਗੈਰਾ ਪਿਲਾਇਆ ਜਾ ਰਿਹਾ ਔਰ ਇੰਨੀ ਧੱਕਾ ਮੁੱਕੀ ਹੋਈ, ਲੋਕਾਂ ਦੇ ਕਿਸ ਤਰੀਕੇ ਦੇ ਨਾਲ ਬੂਟ ਜਰਾਬਾਂ ਮੌਕੇ ਦੇ ਉੱਤੇ ਹੀ ਉਤਰੇ ਹੋਏ ਨੇ। ਕਈ ਲੜਕੀਆਂ ਦੀਆਂ ਪੰਜਾਬੀ ਜੁੱਤੀਆਂ ਵੀ ਦੇਖ ਸਕਦੇ ਹੋ, ਸੈਂਡਲ ਵੀ ਦੇਖ ਸਕਦੇ ਹੋ ਔਰ ਨੌਜਵਾਨਾਂ ਦੇ ਬੂਟ ਵੀ ਸੜਕਾਂ ਦੇ ਉੱਤੇ ਖਿਲਰੇ ਪਏ ਨੇ। ਔਰ ਆਹ ਦੇਖੋ ਕਿਸ ਤਰੀਕੇ ਦੇ ਨਾਲ ਡੰਡੇ, ਝੰਡੇ ਤੇ ਹੋਰ ਜੋ ਵੀ ਸਾਜੋ ਸਮਾਨ ਹੁੰਦਾ ਉਹ ਵੀ ਪਿਆ। ਔਰ ਆਹ ਦੇਖੋ ਜ਼ਰਾ ਕਿਵੇਂ ਖਿੱਚ ਖਿੱਚ ਕੇ ਨੌਜਵਾਨਾਂ ਨੂੰ ਪਿੱਛੇ ਕੀਤਾ ਜਾ ਰਿਹਾ ਔਰ ਅੱਗੇ ਵਧਣ ਤੋਂ ਰੋਕਿਆ ਜਾ ਰਿਹਾ ਤੇ ਨੌਜਵਾਨ ਵੀ ਦੂਜੇ ਪਾਸਿਓਂ ਲਗਾਤਾਰ ਨਾਅਰੇਬਾਜ਼ੀ ਕਰ ਰਹੇ ਨੇ ਔਰ ਕਿਹਾ ਜਾ ਰਿਹਾ ਕਿ ਜਦੋਂ ਤੱਕ ਇਹਨਾਂ ਨੂੰ ਨਿਯੁਕਤੀ ਪੱਤਰ ਹੱਥ ਵਿੱਚ ਦੇ ਕੇ ਨੌਕਰੀ ਤੇ ਨਹੀਂ ਬਿਠਾਇਆ ਜਾਂਦਾ, ਉਸ ਵੇਲੇ ਤੱਕ ਇਹ ਸੰਘਰਸ਼ ਇਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਔਰ ਮੌਕੇ ਦੇ ਉੱਤੇ ਅਸੀਂ ਗੱਲਬਾਤ ਵੀ ਕੀਤੀ ਹੈ, ਜਿਹੜੇ ਲੋਕ ਪ੍ਰੋਟੈਸਟ ਕਰ ਰਹੇ ਨੇ, ਉਹ ਪ੍ਰੋਟੈਸਟ ਕਰਨ ਵਾਲੇ ਲੋਕ ਕੀ ਕਹਿ ਰਹੇ ਨੇ, ਕੀ ਉਹਨਾਂ ਦੀ ਮੰਗ ਹੈ, ਉਹਨਾਂ ਦੀਆਂ ਡਿਮਾਂਡਸ ਕੀ ਨੇ, ਇੱਕ ਵਾਰ ਅਸੀਂ ਤੁਹਾਨੂੰ ਉਹ ਵੀ ਸੁਣਾ ਦਿੰਨੇ ਆ।
ਮੇਰਾ ਨਾਮ ਦੀਪਕ ਹੈ ਜੀ ਤੇ ਮੈਂ 1158 ਸਹਾਇਕ ਪ੍ਰੋਫੈਸਰ ਤੇ ਲਾਇਬ੍ਰੇਰੀਅਨ ਭਰਤੀ ਦੇ ਵਿੱਚ ਪੰਜਾਬੀ ਵਿਸ਼ੇ ਤੋਂ ਸਿਲੈਕਟ ਹੋਇਆ ਉਮੀਦਵਾਰ ਹਾਂ। 3 ਸਾਲ ਪਹਿਲਾਂ ਇਹ ਭਰਤੀ ਨਿਕਲੀ ਸੀਗੀ। ਉਸ ਤੋਂ ਬਾਅਦ ਇਸ ਮਾਮਲੇ ਤੇ ਸਟੇ ਹੋ ਗਿਆ ਹਾਈ ਕੋਰਟ ਦੇ ਵਿੱਚ। ਉਦੋਂ 122 ਉਮੀਦਵਾਰ ਜੁਆਇਨ ਕਰ ਚੁੱਕੇ ਸਨ। ਉਸ ਤੋਂ ਬਾਅਦ ਲਗਾਤਾਰ ਸਾਡਾ ਕੇਸ ਚੱਲਦਾ, ਸਿੰਗਲ ਬੈਂਚ ਤੋਂ ਭਰਤੀ ਰੱਦ ਹੁੰਦੀ ਹੈ। ਉਸ ਤੋਂ ਬਾਅਦ ਲਗਾਤਾਰ 2 ਸਾਲ ਡਬਲ ਬੈਂਚ ਤੇ ਕੇਸ ਚੱਲਦਾ ਤੇ 23 ਸਤੰਬਰ 2024 ਨੂੰ ਇਸ ਭਰਤੀ ਨੂੰ ਹਾਈ ਕੋਰਟ ਵੱਲੋਂ ਡਬਲ ਬੈਂਚ ਵੱਲੋਂ ਬਹਾਲ ਕਰ ਦਿੱਤਾ ਜਾਂਦਾ। ਉਸ ਤੋਂ ਬਾਅਦ 483 ਉਮੀਦਵਾਰ ਆ, ਉਹ ਤੁਰੰਤ ਜੁਆਇਨ ਕਰਾ ਲਏ ਜਾਂਦੇ ਆ ਕਿਉਂਕਿ ਉਹਨਾਂ ਕੋਲੇ ਪਿਛਲੀ ਸਰਕਾਰ ਦੇ ਦਿੱਤੇ ਜੁਆਇਨਿੰਗ ਲੈਟਰ ਸੀਗੇ। ਇਸ ਵੇਲੇ 607 ਉਮੀਦਵਾਰ ਕਾਲਜਾਂ ਦੇ ਵਿੱਚ ਜੁਆਇਨ ਕਰ ਚੁੱਕੇ ਹੈ, ਜਦਕਿ 411 ਉਮੀਦਵਾਰਾਂ ਨੂੰ ਪਿਛਲੇ 2 ਮਹੀਨਿਆਂ ਤੋਂ ਲਗਾਤਾਰ ਖੱਜਲ ਕੀਤਾ ਜਾ ਰਿਹਾ ਹੈ। ਅਸੀਂ ਡਾਇਰੈਕਟਰ ਹਾਇਰ ਐਜੂਕੇਸ਼ਨ ਦਫ਼ਤਰ ਵੀ ਉੱਥੇ ਧਰਨਾ ਦਿੱਤਾ। ਸਾਡਾ ਮੀਟਿੰਗਾਂ ਵੀ ਹਰਜੋਤ ਬੈਂਸ ਜੀ ਨਾਲ ਹੋ ਚੁੱਕੀਆਂ, ਹਾਇਰ ਐਜੂਕੇਸ਼ਨ ਸੈਕਟਰੀ ਨਾਲ ਹੋ ਚੁੱਕੀਆਂ। ਜਦੋਂ ਫੈਸਲਾ ਆਇਆ ਸੀਗਾ, ਉਦੋਂ ਮੁੱਖ ਮੰਤਰੀ ਭਗਵੰਤ ਮਾਨ ਜੀ ਨੇ ਸਾਨੂੰ ਇਹ ਭਰੋਸਾ ਦਿਵਾਇਆ ਸੀ ਕਿ ਜਿਨ੍ਹਾਂ ਕੋਲ ਜੁਆਇਨਿੰਗ ਲੈਟਰ ਆ, ਉਹਨਾਂ ਨੂੰ ਲਿਖਤੀ ਫੈਸਲਾ ਆਉਣ ਤੋਂ 3 ਦਿਨਾਂ ਬਾਅਦ ਅਸੀਂ ਜੁਆਇਨ ਕਰਾ ਲਾਂਗੇ। ਉਹਨਾਂ ਨੂੰ ਜੁਆਇਨ ਕਰਾਉਣ ਤੋਂ ਬਾਅਦ ਤੀਜੇ ਚੌਥੇ ਦਿਨ ਹੀ ਤੁਹਾਡੀ ਜੁਆਇਨਿੰਗ ਦਾ ਕੰਮ ਮੁਕੰਮਲ ਹੋ ਜਾਊਗਾ। ਪਰ ਤੁਸੀਂ ਦੇਖ ਸਕਦੇ ਹੋ ਕਿ 3-4 ਦਿਨ ਅੱਜ 2 ਮਹੀਨਿਆਂ ਵਿੱਚ ਤਬਦੀਲ ਹੋ ਚੁੱਕੇ ਆ। ਸਾਡੇ ਨਾਲ ਅੱਜ ਤੋਂ ਨਹੀਂ ਜੀ, ਪਿਛਲੇ 3 ਸਾਲ ਤੋਂ ਧੱਕਾ ਹੁੰਦਾ ਆ ਰਿਹਾ। ਇਸ ਤੋਂ ਪਹਿਲਾਂ ਜਦੋਂ ਮੀਤ ਹੇਅਰ ਬਰਨਾਲੇ ਮੁੱਖ ਮੰਤਰੀ, ਬਰਨਾਲੇ ਜਦੋਂ ਸਿੱਖਿਆ ਮੰਤਰੀ ਸੀਗੇ, ਉਦੋਂ ਵੀ ਸਾਡੇ ਤੇ ਲਾਠੀਚਾਰਜ ਹੋਇਆ। ਅੱਜ ਵੀ ਤੁਹਾਡੇ ਸਾਹਮਣੇ ਉਹੀ ਹਾਲਾਤ ਨੇ। ਅਸੀਂ ਤਾਂ ਇਹੀ ਪੁੱਛਣਾ ਚਾਹੁੰਦੇ ਹਾਂ ਵੀ ਅਸੀਂ ਹਾਈਲੀ ਕੁਆਲੀਫਾਈਡ ਹਾਂ, PhDਆਂ ਕਰੀਆਂ, ਨੈਟ ਕਰੀ ਆ। ਕਈ ਬੰਦੇ ਬੇਰੋਜ਼ਗਾਰ ਜੂਨ ਹੰਢਾਉਂਦੇ ਹੰਢਾਉਂਦੇ ਓਵਰੇਜ ਹੋਣ ਵਾਲੇ ਆ, ਵੀ ਉਹਨਾਂ ਦਾ ਕਸੂਰ ਕੀ ਆ? ਸਭ ਤੋਂ ਵੱਧ ਪੜ੍ਹੇ ਲਿਖੇ ਆ, ਹਾਈ ਕੋਰਟ ਦੇ ਵਿੱਚ ਅਸੀਂ ਕੇਸ ਜਿੱਤ ਚੁੱਕੇ ਆ। ਇਹ ਸਾਰੀਆਂ ਚੀਜ਼ਾਂ ਜਦੋਂ ਜਿਹੜੇ ਸਾਡੇ ਰਾਹ ਦੇ ਰੋੜੇ ਉਹ ਹਟ ਚੁੱਕੇ ਆ, ਫਿਰ ਵੀ ਸਰਕਾਰ ਸਾਨੂੰ ਜੁਆਇਨ ਕਿਉਂ ਨਹੀਂ ਕਰਾ ਰਹੀ? ਇਹਨਾਂ ਜੁਆਇਨ ਹੋਣ ਵਾਲੇ ਰਹਿੰਦੇ ਪ੍ਰੋਫੈਸਰਾਂ ਦੇ ਵਿੱਚੋਂ ਪੰਜਾਬੀ ਦੇ ਪ੍ਰੋਫੈਸਰ 142, ਅੰਗਰੇਜ਼ੀ ਦੇ 154 ਹੈ, ਹਿੰਦੀ ਦੇ 30 ਹੈ, ਲਾਇਬ੍ਰੇਰੀਅਨ 67 ਹੈ, ਐਜੂਕੇਸ਼ਨ ਦੇ 15, ਐਜੂਕੇਸ਼ਨ ਦੇ 3 ਹੈ ਤੇ ਜੀਓਗ੍ਰਾਫੀ ਦੇ 15। ਅਸੀਂ ਇਹ ਪੁੱਛਣਾ ਚਾਹੁੰਦੇ ਹਾਂ ਕਿ ਇਹਨਾਂ ਭਾਸ਼ਾਵਾਂ ਨਾਲ ਜਿਨ੍ਹਾਂ ਅਧਿਆਪਕਾਂ ਨੇ ਕਿਤਾਬਾਂ ਨਾਲ ਜੋੜਨਾ ਸੀ, ਭਾਸ਼ਾਵਾਂ ਨਾਲ ਜੋੜਨਾ ਸੀ, ਬਾਣੀ ਪੜ੍ਹਾਉਣੀ ਸੀ ਕਾਲਜਾਂ ਦੇ ਵਿੱਚ ਜਾ ਕੇ, ਉਹਨਾਂ ਨੂੰ ਇਹ ਸੜਕਾਂ ਤੇ ਕਿਉਂ ਰੋਲਿਆ ਜਾ ਰਿਹਾ ਸੀ? ਇਹ ਪੁੱਛਣ ਹੀ ਆਏ ਹਾਂ।
ਬਈ ਦਾ ਬੀਬੀ ਵਾਦਾ ਮੜਾਇਆ ਬੀਬੀ ਵਾਦਾ ਕੋਈ ਨਹੀਂ, ਠੀਕ ਗੋਲੀ ਗਾਲੀ ਹੈਗੀ। ਪਾਣੀ ਪਾਣੀ ਪੀਣਾ, ਪਾਣੀ ਦੋ ਪਾਣੀ।